ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹ ਨੇੜੇ ਮਲੂਕੇ ਦੇ ਰਹਿ ਜਾਂਦਾ। ਵੈਸੇ ਤੇ ਨੇੜੇ ਇੱਕ ਪਿੰਡ ਨਿੌਰ ਵੀ ਹੈ, ਤੇ ਘਣੀਏ ਤੋਂ ਨਿੌਰ ਵਾਲੀ ਕੱਚੀ ਪਈ ਹੈ ਇੱਕ, ਯਾਨੀ ਕੱਚਾ ਰਸਤਾ ਹੈ, ਉਹਦੇ ਤੇ ਇੱਕ ਡੇਅਰੀ ਫਾਰਮ ਆਉਂਦਾ ਜਿੱਥੇ ਮੈਂ ਅੱਜ ਵੀਡੀਓ ਬਣਾ ਰਿਹਾ। ਥੋੜਾ ਟਾਈਮ ਪਹਿਲਾਂ ਇਹਨਾਂ ਨੇ ਇਸ ਫਾਰਮ ਦੀ ਸ਼ੁਰੂਆਤ ਕੀਤੀ, 3 ਕੁ ਸਾਲ ਹੋਏ ਆ ਬਾਈ ਜੀ ਹੋਰੀ ਦੱਸਦੇ ਆ, ਥੋੜੇ ਪਸ਼ੂਆਂ ਤੋਂ, ਪਰ ਕਰਮਾਂ ਵਾਲੀਆਂ ਜੇ ਆਪਾਂ ਦਿਲੋਂ ਸਾਂਭਦੇ ਆ ਤੇ ਗਰੋਥ ਇਹਨਾਂ ਦੀ ਬਹੁਤ ਹੈ ਗਾਵਾਂ ਦੇ ਵਿੱਚ ਜੇ ਆਪਾਂ ਗੱਲ ਕਰਦੇ ਆ। ਤੇ ਹਮੇਸ਼ਾ ਜਿਵੇਂ ਉਹ ਕਹਿੰਦੇ ਨੇ ਨੀਤਾਂ ਨੂੰ ਮੁਰਾਦਾਂ, ਤੇ ਜਾਂ ਜਿਹੜਾ ਮਿਹਨਤੀ ਬੰਦਾ ਉਹਦੀ ਕਿਸਮਤ ਸਾਥ ਦਿੰਦੀ ਹੈ। ਤੇ ਇਹਨਾਂ ਕੋਲ ਇਹ ਪਸ਼ੂ ਜਿਹੜੇ ਇਹਨਾਂ ਦੀ ਗਰੋਥ ਸੋਹਣੀ ਹੋ ਰਹੀ ਹੈ। ਇਹਨਾਂ ਨੇ ਹੁਣ ਥੋੜੇ ਟਾਈਮ 'ਚ ਹੀ ਬਾਈ ਜੀ ਹੋਰੀ ਦੱਸ ਰਹੇ ਸੀ ਵੀ ਇਹ ਫਾਰਮ ਹੋਰ ਵਧਾ ਦੇਣਾ ਹੈ। 60 ਬਾਏ 40 ਦਾ ਸ਼ੈੱਡ ਹੈ ਜਿਹਦੇ 'ਚ 14 ਕੁ ਗਾਵਾਂ ਇਸ ਟਾਈਮ ਦੁੱਧ ਤੇ ਚੱਲਦੀਆਂ। ਤੇ ਹੁਣ ਇਸ ਸ਼ੈੱਡ ਨੂੰ ਹੋਰ ਵਧਾ ਦੇਣਾ, ਕਿਉਂਕਿ ਜਿਵੇਂ ਇੱਧਰ ਕੁਛ ਵਹਿੜਾਂ ਖੜੀਆਂ ਜਾਂ ਕੁਛ ਵੱਛੀਆਂ ਹੀਫਰ ਹੈ, ਇਹਨਾਂ ਦੀ AI ਹੋ ਗਈ ਹੈ, ਕੁਛ ਨਗ ਹੋਰ ਵਧਣਗੇ। ਫਾਰਮ ਸੰਬੰਧੀ ਥੋੜ੍ਹੀਆਂ ਗੱਲਾਂ ਕਰਾਂਗੇ ਆਪਾਂ ਜ਼ਰੂਰ, ਕਿਉਂਕਿ ਨਵੀਂ ਸ਼ੁਰੂਆਤ ਹੈ ਤੇ ਇਹਨਾਂ ਨੂੰ ਇਹ ਕਿੱਤਾ ਵਧੀਆ ਲੱਗਾ, ਮਤਲਬ ਸਹੀ ਗਰੋਥ ਹੈ ਤੇ ਸਹੀ ਆਮਦਨ ਇਹਨਾਂ ਨੂੰ ਹੋ ਰਹੀ ਹੈ। ਪਰ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਇਹ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਜਿਹੜੀ ਮੈਂ ਗੱਲ ਕੀਤੀ ਸੀ ਵੀ ਨੀਤਾਂ ਨੂੰ ਮੁਰਾਦਾਂ ਜਾਂ ਮਿਹਨਤ ਕਰਦੇ ਆ ਤਾਂ ਪ੍ਰਮਾਤਮਾ ਸਾਥ ਦਿੰਦਾ। ਇਹ ਮੱਝ ਇਸ ਵਾਰ ਸੂਈ ਹੈ ਤਾਜੀ ਬਿਲਕੁਲ, ਇਹਨੇ ਕੱਟੇ ਨੂੰ ਜਨਮ ਦਿੱਤਾ, ਪਰ ਇਹ ਤੋਂ ਪਹਿਲਾਂ ਦੋ ਕੱਟੀਆਂ ਬਾਈ ਜੀ ਹੋਰਾਂ ਨੂੰ ਇਹਨੇ ਦੇਤੀਆਂ। ਰਵਾ ਘਰ 'ਚ ਫੇਰ ਹੈਗਾ ਤੇ ਹੁਣ ਇਹ ਮੱਝ ਵੇਚ ਲੈਣਗੇ, ਫਿਰ ਵੀ ਦੋ ਨਗ ਇਸ ਕਰਮਾਂ ਵਾਲੀ ਦੀ ਬਰੀਡ ਜਿਹੜੀ ਇਹਨਾਂ ਕੋਲ ਫਾਰਮ 'ਚ ਹੋਊਗੀ। ਸੋ ਆਓ ਥੋੜੀ ਜਾਣਕਾਰੀ ਲਈਏ, ਫਿਰ ਤੋਰਾਂਗੇ। ਚੰਗੀ ਸੀਲ ਸ਼ਰੀਫ ਮੱਝ ਹੈ, ਉਹਦਾ ਸੁਭਾਅ ਤੁਹਾਨੂੰ ਅੰਦਾਜ਼ਾ ਹੋ ਹੀ ਜਾਣਾ, ਤੇ ਬਾਕੀ ਮਿਲਕਿੰਗ ਇਹ ਵੀ ਦੋਨੇ ਪਾਸੇ ਬਹਿ ਕੇ ਕਰਾਉਂਦੀ ਹੈ, ਉਹ ਵੀਡੀਓ 'ਚ ਤੁਹਾਨੂੰ ਦਿਖਾ ਵੀ ਦਿਆਂਗੇ। ਆਓ ਅੰਕਲ ਜੀ ਹੋਰਾਂ ਨਾਲ ਗੱਲਬਾਤ ਕਰੀਏ ਇਹਦੇ ਬਾਰੇ, ਫਿਰ ਆਪਾਂ ਇਹ ਮੱਝ ਤੁਹਾਨੂੰ ਤੋਰ ਕੇ ਦਿਖਾਵਾਂਗੇ। ਮਿਲਦੇ ਹਾਂ ਪਹਿਲਾਂ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸਿਓ ਜੀ।
ਚਮਕੌਰ ਸਿੰਘ ਜੀ।
ਅੰਕਲ ਜੀ, ਇੱਥੇ ਫਾਰਮ ਕੀਤੇ ਨੂੰ ਕਿੰਨੇ ਸਾਲ ਹੋ ਗਏ?
ਇਹਨੂੰ 3-4 ਸਾਲ ਹੋ ਗਏ।
3-4 ਸਾਲ ਹੋ ਗਏ।
ਹਾਂਜੀ।
ਇਹ ਸਾਰਾ ਜਗ੍ਹਾ ਜਿਹੜੀ ਹੈ ਮੇਰੇ ਖਿਆਲ ਚੋਂ ਬਾਈ ਜੀ ਹੋਰੀ ਦੱਸਦੇ ਸੀ 2 ਤੋਂ 3 ਕਨਾਲਾਂ ਸ਼ਾਇਦ ਵਾਲੀ ਹੈ ਆਪਾਂ ਨੂੰ।
ਹਾਂ, 3 ਕਨਾਲਾਂ ਜਗ੍ਹਾ ਹੈਗੀ ਇਹ।
3 ਕਨਾਲਾਂ ਜਗ੍ਹਾ ਵਾਲੀ ਹੈ।
ਹਾਂਜੀ।
ਤੇ ਇਹ ਠੀਕ ਹੈ ਤੁਹਾਨੂੰ, ਮੈਂ ਤੁਹਾਡੇ ਤੋਂ ਇੰਨਾ ਹੀ ਪੁੱਛਣਾ ਵੀ ਇਹ ਕਿੱਤਾ ਕਰਦਿਆਂ ਨੂੰ ਤੁਹਾਨੂੰ 3 ਸਾਲ ਹੋ ਗਏ, ਆਮਦਨ ਠੀਕ ਲੱਗਦੀ ਹੈ?
ਹਾਂ, ਠੀਕ ਹੈ ਜੀ।
ਵਧਾ ਰਹੇ ਹੋ ਅੱਗੇ ਫਿਰ ਇਸੇ ਨੂੰ?
ਹਾਂਜੀ।
ਠੀਕ ਹੈ, ਵਧਾ ਦੇਣਾ ਹੈ।
ਹਾਂਜੀ।
ਅੱਛਾ, ਮੱਝਾਂ ਜਿਹੜੀਆਂ ਜਿਵੇਂ ਹੁਣ ਅੱਜ ਇੱਕ ਇਹ ਮੱਝ ਵੇਚਣ ਲੱਗੇ ਹੋ, ਘਰ ਦੀ ਹੈ ਜਾਂ ਇਹ ਖਰੀਦੀ ਹੋਈ ਆਪਣੀ?
ਇਹ ਹਰਿਆਣੇ ਚ ਲਿਆਈ ਸੀ ਝੋਟੀ ਜੀ ਅਸੀਂ।
ਅਸਰ ਝੋਟੀ ਲਿਆਈ ਸੀ?
ਹਾਂਜੀ ਹਾਂਜੀ।
ਦੋ ਸੂਏ ਪਹਿਲਾਂ ਆਪਣੇ ਕੋਲੇ ਸੂ ਪਈ ਹੈ, ਤੀਜਾ ਹੁਣ ਸੂਈ ਹੈ ਨਾ?
ਹਾਂਜੀ।
ਜਿਹੜੇ ਪਿਛਲੇ ਸੂਏ 'ਚ ਜੇ ਆਪਾਂ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਚੋਇਆ ਇਹਦੇ ਥੱਲੇ?
16.5 ਲੀਟਰ ਚੋਇਆ ਹੋਇਆ ਜੀ।
16.5 ਲੀਟਰ ਇਹਨੇ ਪਿਛਲੇ ਦੂਜੇ ਸੂਏ 'ਚ ਦੇਤਾ ਸੀ।
ਹਾਂਜੀ।
ਅੱਜ ਇਹ ਹੁਣ ਕਦੋਂ ਸੂਈ ਹੈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ?
ਇਹ ਕੱਲ 8 ਵਜੇ ਸੂਈ ਹੈ ਜੀ।
ਕੱਲ 8 ਵਜੇ?
ਹਾਂਜੀ।
ਸੁਬਾਹ ਕਿ ਸ਼ਾਮ ਨੂੰ?
ਸੁਬਾਹ ਜੀ।
ਕੱਲ ਸੁਬਾਹ 8 ਵਜੇ।
ਹਾਂਜੀ।
ਮਤਲਬ ਹਜੇ ਥੋੜਾ ਟਾਈਮ ਹੀ ਹੋਇਆ, ਯਾਨੀ ਅੱਜ ਆਪਾਂ ਲਗਭਗ 1 ਤੋਂ 2 ਦੇ ਵਿੱਚ ਵਿੱਚ ਵੀਡੀਓ ਬਣਾ ਰਹੇ ਹਾਂ।
ਹਾਂਜੀ।
ਬੱਚਾ ਇਹਦੀ ਨੇ ਕੱਟਾ ਦਿੱਤਾ?
ਹਾਂਜੀ।
ਕੀ ਰੇਟ ਰੱਖਦੇ ਹੋ ਇਹਦਾ?
ਇਹਦਾ 1.80 ਹੈ ਜੀ।
1,80,000 ਰੇਟ ਹੈ।
ਹਾਂਜੀ।
ਅੱਛਾ, ਇਹ ਚੁਆਈ ਜਿਹੜੀ ਜਿਵੇਂ ਪਹਿਲਾਂ ਦੱਸਦੇ ਸੀ, ਦੋਨੇ ਪਾਸੇ ਬਹਿ ਕੇ ਕਰਦੇ ਹੋ?
ਹਾਂਜੀ, ਦੋਨੇ ਪਾਸੇ ਬਹਿ ਕੇ ਜੀ।
ਪਹਿਲੇ ਸੂਏ ਤੋਂ ਹੀ ਲੱਗ ਗਏ ਸੀ ਜਾਂ ਪਹਿਲੇ ਸੂਏ ਤੋਂ ਹੀ?
ਪਹਿਲੇ ਸੂਏ ਤੋਂ ਲਾ ਗਏ ਸੀਗੇ ਜੀ। ਹਾਂਜੀ।
ਬਾਈ ਪਹਿਲਾਂ ਆਪਾਂ ਇਹਨੂੰ ਤੋਰ ਕੇ ਦਿਖਾ ਦਈਏ, ਫਿਰ ਇਹਦੀ ਆਪਾਂ ਚੁਆਈ ਕਰਕੇ ਦਿਖਾਵਾਂਗੇ। ਤੋਰੀਂ ਬਾਈ ਇਹਨੂੰ। ਦੋਸਤੋ, ਵੈਸੇ ਮੈਂ ਦੁਪਹਿਰੇ ਵੀਡੀਓ ਬਣਾ ਰਿਹਾ ਤੇ ਸਵੇਰ 6 ਵਜੇ ਦੀ ਚੁਆਈ ਹੋਈ ਵੀ ਹੈ। ਹਵਾਨਾ ਇਹਨੇ ਉਵੇਂ ਪੂਰਾ ਨਹੀਂ ਹੁਣ ਦਿਖਾਉਣਾ, ਪਰ ਜਿਹੜੀਆਂ ਮੇਰੀਆਂ ਗੱਲਾਂ ਅੰਕਲ ਜੀ ਹੋਰਾਂ ਨਾਲ ਆ ਕੇ ਵੀ ਹੋਈਆਂ ਤੇ ਦੱਸਦੇ ਆ ਵੀ ਇਹ ਹਵਾਨਾ 2-3 ਦਿਨ ਜਦੋਂ ਲਊਗੀ, ਪੂਰੇ ਦੁੱਧ ਤੇ ਆਉਂਦੀ ਜਾਊ ਤੇ ਪੂਰਾ ਭਰਦੀ ਜਾਊਗੀ। ਨਾੜਾਂ ਚੰਗਾ ਹਵਾਨੇ ਤੇ। ਬੱਚਾ ਤੁਸੀਂ ਵੈਸੇ ਵੇਖਿਆ ਹੀ ਹੋਣਾ ਵੀ ਵੀਡੀਓ 'ਚ ਪਿਛਾਂਹ ਨੂੰ ਹੋ ਕੇ ਖੜ ਗਈ, ਉਦੋਂ ਵੀ ਲੱਗ ਗਿਆ ਬੱਚਾ। ਵੈਸੇ ਵੀ ਬੱਚਾ ਥੋੜਾ ਲਾਤਾ ਸੀਗਾ ਵੀ ਇਹਨਾਂ ਨਾਲ ਪਸ਼ੂ ਥੋੜਾ ਜੋਸ਼ ਪਾ ਜਾਂਦਾ ਹਵਾਨੇ 'ਚ, ਕਿਉਂਕਿ ਬੇਟਾਈਮੀ ਵੀਡੀਓ ਹੈ। ਸਹੀ 6 ਵਜੇ ਦੇ ਆਸ-ਪਾਸ ਜਿਵੇਂ ਇਹਦੀ ਚੁਆਈ ਹੋਈ ਹੈ ਤੇ 6 ਵਜੇ ਹੀ ਵੀਡੀਓ ਬਣੇ, 12 ਘੰਟੇ ਪਸ਼ੂ ਨੂੰ ਮਿਲ ਜਾਣ, ਫਿਰ ਉਹ ਪੂਰਾ ਬੌਲਾ ਦਿਖਾ ਦਿੰਦਾ ਵੀ ਹਵਾਨੇ 'ਚ ਕਿੰਨਾ ਕੁ ਭਰਿਆ ਹੋਇਆ। ਨਾੜਾਂ ਹਵਾਨੇ ਤੇ ਚੰਗਾ, ਪੁੜਿਆਂ ਦੀ ਚੌੜਾਈ ਕਾਫੀ ਚੰਗੀ ਦਿਸਦੀ ਹੈ, ਹਵਾਨਾ ਸੋਹਣਾ ਦਿਸਦਾ ਜਿੰਨਾ ਵੀ ਹੈ। 1,80,000 ਰੇਟ ਹੈ, ਪਰ ਇਹਦੇ ਚੋਂ ਮਾਣ ਤਾਣ ਹੋ ਜਾਊਗਾ। ਨਾੜਾਂ ਦੀ ਗੱਲ ਕੀਤੀ ਤਾਂ ਤੁਸੀਂ ਐਵੇਂ ਹਵਾਨਾ ਦੇਖੋ, ਸੀਲ ਸ਼ਰੀਫ ਇੰਨੀ ਕੁ ਵੀ ਜਿੱਥੇ ਮਰਜ਼ੀ ਠੱਲ ਲਓ ਇਹਨੂੰ, ਐਚਐਫ ਗਾਵਾਂ ਵਾਲੀ ਗੱਲ ਹੀ ਹੈ, ਮੱਝ ਇਦਾਂ ਦੀ ਇਹ। ਬੰਨ੍ਹ ਦਿਓ ਬਈ, ਤੁਹਾਨੂੰ ਸਿੰਗ ਦਿਖਾਊਂਗਾ, ਬੜੇ ਕੁੰਡੇ ਸਿੰਗ ਹੈ, ਉੱਤੋਂ ਜਿਵੇਂ ਬਿਲਕੁਲ ਇੱਕੋ ਜਿਹੇ ਮਿਣ ਕੇ ਪੁੜੇ ਲਾਏ ਹੁੰਦੇ ਆ। ਤੁਸੀਂ ਅਗਲੀਆਂ ਜਿਹੜੀਆਂ ਹੱਡੀਆਂ ਇਹਨਾਂ ਦੀ ਜੇ ਆਪਾਂ ਗੱਲ ਕਰਦੇ ਆ, ਇਹਨਾਂ ਦੀ ਚੌੜਾਈ ਨੋਟ ਕਰੋ। ਇਸ ਸਾਈਡ ਤੋਂ ਪਿਛਲੀਆਂ ਹੱਡੀਆਂ ਜਿਹੜੀਆਂ ਹੱਡ ਹੈ, ਇਹਨਾਂ ਦੀ ਚੌੜਾਈ ਨੋਟ ਕਰੋ। ਆਮ ਮੱਝਾਂ ਨਾਲੋਂ ਜ਼ਿਆਦਾ ਚੌੜੀ ਲੱਗੂਗੀ, ਇੱਕੋ ਜਿਹੀ ਹੈ, ਜਿਵੇਂ ਅੱਗੋਂ ਪਿੱਛੋਂ ਪੂਰੀ ਮਿਹਨਤੀ ਕਰਕੇ ਪ੍ਰਮਾਤਮਾ ਨੇ ਇਹਦੇ ਹੱਡ ਬਣਾਏ ਹੁੰਦੇ ਆ। ਸਿੰਗ ਸੋਹਣਾ ਦੱਸੋ, ਬਿਲਕੁਲ ਨੇੜੇ ਮੁੜਿਆ ਹੋਇਆ, ਕੁੰਡਾ ਸਿੰਗ ਹੈ, ਕੱਟੇ ਨੂੰ ਜਨਮ ਦਿੱਤਾ ਹੈ, ਕੱਚਾ ਨਾੜੂਆ ਦਿਸਦਾ ਹੋਊਗਾ ਤੁਹਾਨੂੰ। ਦੋਨੇ ਪਾਸੇ ਬਹਿ ਕੇ ਮਿਲਕਿੰਗ ਕਰਾਉਂਦੀ ਹੈ, ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਹਵਾਨੇ ਤੇ ਨਾੜਾਂ ਦੀ ਗੱਲ ਕੀਤੀ ਸੀ, ਉਹ ਇੱਥੋਂ ਦੇਖ ਲਓ। ਮੈਨੂੰ ਲੱਗਦਾ ਵੀ ਮੈਂ ਆਪ ਵੀ ਬਹਿ ਜਾ ਇਹਦੇ ਥੱਲੇ ਇਹਦੀ ਮਿਲਕਿੰਗ ਕਰਨ ਵਾਸਤੇ ਤੇ ਡਰਦੀ ਨਹੀਂ ਗੀ, ਕਿਉਂਕਿ ਵੀਡੀਓ ਬਣਾਉਂਦਿਆਂ ਤੋਂ ਪਤਾ ਲੱਗਦਾ ਜਿੱਥੇ ਪੈਰ ਕਰਮ ਵਾਲੀ ਰੱਖ ਲੈਂਦੀ ਹੈ ਉੱਥੇ ਹੀ ਖੜੀ ਰਹਿੰਦੀ ਹੈ। ਆਓ ਬਾਈ ਦਿਖਾਓ ਫਿਰ ਧਾਰਾਂ ਮਾਰ ਕੇ। ਸੋ ਦੇਖਦੇ ਹਾਂ ਦੋਸਤੋ ਧਾਰਾਂ ਮਾਰ ਕੇ। ਬੱਚਾ ਜੇ ਲਾਉਣਾ ਤਾਂ ਇੱਕ ਵਾਰ ਲਾ ਲਓ ਬਾਈ ਥੱਲੇ।
ਨਹੀਂ, ਬਸ ਕੋਈ ਲੋੜ ਨਹੀਂ।
ਨਹੀਂ ਲੋੜ?
ਨਾ।
ਠੀਕ ਹੈ, ਓਕੇ। ਸੋ ਬੱਚਾ ਨਹੀਂ ਲਾਉਣ ਦੀ ਲੋੜ ਬਾਈ ਜੀ ਕਹਿੰਦੇ, ਵੈਸੇ ਪਹਿਲਾਂ ਬੱਚਾ ਲਾਤਾ ਸੀ ਇੱਕ ਵਾਰ। ਧਾਰ ਦੇ ਦੀ ਬਾਈ ਮੱਝ ਨੂੰ। ਸੀਲ ਸ਼ਰੀਫ ਝੋਟੀ ਦੋਸਤੋ, ਜਿਹਨੇ ਬਰੀਡਿੰਗ ਤੇ ਕੰਮ ਕਰਨਾ, ਪੈਸੇ ਲਾਉਣੇ ਹੀ ਪੈਂਦੇ ਆ, ਚੰਗੀਆਂ ਚੀਜ਼ਾਂ ਬਾਈ ਹੋਰੀ ਵੀ ਮੁੱਲ ਲਾ ਕੇ ਖਰੀਦ ਕੇ ਲਿਆਏ ਹੋਣਗੇ ਪਹਿਲੇ ਸੂਏ। ਸੋ ਦੇਖਦੇ ਹਾਂ ਦੋਸਤੋ ਧਾਰਾਂ, ਲੱਤਾਂ ਖੋਲ ਕੇ ਖੜ ਗਈ ਕਰਮ ਵਾਲੀ। ਇਹ ਸਿਰਫ ਸ਼ੌਂਕੀਆ ਧਾਰਾਂ ਹੀ ਮਾਰ ਰਹੇ ਆ ਦੋਸਤੋ, ਵੈਸੇ ਮਿਲਕਿੰਗ ਜਿਹੜਾ ਵੀਰ ਪ੍ਰੋਪਰ ਕਰਦੇ ਆ ਉਹ ਸਹੀ ਚੋ ਸਕਦੇ ਹੁੰਦੇ। ਬਸ ਠੀਕ ਆ ਬਾਈ, ਬਸ ਇਹੀ ਦਿਖਾਉਣਾ ਸੀ ਵੀ ਬਹਾ ਲੈਂਦੀ ਦੋਨੇ ਪਾਸੇ। ਸੋ ਵੈਸੇ ਚੁਆਈ ਇਹਦੀ ਹਜੇ ਹੋਣੀ ਵੀ ਨਹੀਂ ਕਿਉਂਕਿ ਸ਼ਾਮ ਨੂੰ ਚੋਣੀ ਹੈ, ਪਰ ਇਹ ਕਰਮਾਂ ਵਾਲੀ ਲੱਤਾਂ ਪਿਛਾਂਹ ਨੂੰ ਕਰਕੇ ਖੜ ਗਈ ਵੀ ਤੁਸੀਂ ਮਿਲਕਿੰਗ ਕਰ ਲਓ। ਦੇਖੋ ਬਣਤਰ ਫੇਰ ਇਹਦੀ, ਪਾਸ ਤੁਸੀਂ ਕਰਨੀ ਹੈ, ਪਸੰਦ ਤੁਹਾਨੂੰ ਹੋਣੀ ਚਾਹੀਦੀ ਹੈ, ਤੁਸੀਂ ਰਕਮ ਚੰਗੀ ਲਾਉਣੀ ਹੈ, ਪਰ ਮੱਝ ਸੋਹਣੀ ਹੈ, ਆ ਕੇ ਵੀ ਤੁਹਾਡੇ ਦਿਲ ਨੂੰ ਲੱਗੂਗੀ। ਸੋ ਰੇਟ ਤੁਹਾਨੂੰ ਜਚਣਾ ਜ਼ਰੂਰੀ ਹੈ। ਨਾੜਾਂ ਇਸ ਸਾਈਡ ਤੇ ਵੀ ਹਵਾਨੇ ਤੇ ਦੇਖੋ ਬਾਈ, ਤੋਰ ਫੇਰ ਇਹਨੂੰ ਉਧਰ ਨੂੰ ਜਾਣ ਦੇ। ਇੱਕ ਗੇੜਾ ਹੋਰ ਕਢਾਉਣੇ ਦੱਸੋ। ਇੱਕ ਹੋਰ ਚੀਜ਼, ਦੂਜੀਆਂ ਮੱਝਾਂ ਪਰਲੇ ਪਾਸੇ ਖੜੀਆਂ ਆ, ਦੋ ਤਿੰਨ ਮੱਝਾਂ, ਕਿਉਂਕਿ ਇਹਦੀਆਂ ਦੋ ਝੋਟੀਆਂ ਬਾਈ ਹੋਰਾਂ ਕੋਲ, ਇੱਕ ਮੱਝ ਹੋਰ ਖੜੀ ਹੈ, ਉਹ ਪਰਲੇ ਪਾਸੇ ਹੈ, ਸ਼ੈੱਡ ਵਾਲੇ ਪਾਸੇ। ਪਰ ਇਹ ਇੱਧਰ ਲਹਿਦਾ ਬੰਨ੍ਹ ਲਈ, ਹਾਲਾਂਕਿ ਬੱਚੇ ਨਾਲ ਵੀ ਪਸ਼ੂ ਨੂੰ ਹੋ ਜਾਂਦਾ, ਪਰ ਇਹਨੂੰ ਉਵੇਂ ਇਹ ਕੋਈ ਵਾਹ ਵਾਸਤਾ ਜੀ ਨਹੀਂ, ਸੀਲ ਸ਼ਰੀਫ ਜੀ ਝੋਟੀ ਹੈ ਇਹ, ਸੋ ਮਸਤੀ ਨਾਲ ਹੀ ਤੁਰਦੀ ਹੈ। ਚੰਗੇ ਢਾਂਚੇ ਦੀ ਇਹ ਝੋਟੀ ਦੋਸਤੋ। ਬਾਕੀ ਥਣ ਹਵਾਨੇ ਵੱਲੋਂ ਹੁਣ ਪਾਸ ਤੁਸੀਂ ਆਪ ਆ ਕੇ ਕਰ ਲਓ। ਮੈਂ ਤੁਹਾਨੂੰ ਦੋਨਾਂ ਸਾਈਡ ਤੋਂ ਥਣ ਦਿਖਾਤੇ, ਹਵਾਨਾ ਦਿਖਾਤਾ, ਧਾਰਾਂ ਸ਼ੌਂਕੀਆ ਹੀ ਮਾਰਤੀਆਂ ਸੀ, ਸਿਰਫ ਇਹ ਦਿਖਾਉਣਾ ਸੀ ਵੀ ਇਹ ਦੋਨੇ ਪਾਸੇ ਬੈਠ ਕੇ ਮਿਲਕਿੰਗ ਕਰਾ ਲੈਂਦੀ ਹੈ, ਇਦਾਂ ਦਾ ਕੋਈ ਡਰ ਨਹੀਂ ਵੀ ਇੱਕ ਜਣਾ ਹੀ ਚੋਵੇ। ਸੋ ਢਾਂਚਾ ਹੁਣ ਫੇਰ ਤੁਸੀਂ ਦੇਖ ਰਹੇ ਹੋ, ਸੋਹਣੀ ਸੰਭੀ ਹੋਈ ਝੋਟੀ ਫੋਰ ਸੇਲ ਹੈ। ਅੱਜ ਦੀ ਵੀਡੀਓ ਦਾ ਇੱਕ ਹੀ ਨਗ ਸੀ ਦੋਸਤੋ। ਲੈ ਚੱਲ ਬਾਈ ਅੰਦਰ ਨੂੰ। ਬਾਈ ਨਾਲ ਚੰਗਾ ਖਾਸਾ ਮੋਹ ਲੱਗਦਾ ਹੈ ਇਸ ਵੀਰ ਨਾਲ ਇਹਦਾ।
ਬੰਦ ਇੱਥੇ ਬਾਹਰ ਹੀ ਬੰਦ।
ਸੋ ਦੇਖੋ ਇਹਦਾ ਫੇਰ ਸਟਰਕਚਰ ਤੁਸੀਂ, ਤੇ ਸੋਹਣਾ ਕੱਟਾ ਦਿੱਤਾ ਦੋਸਤੋ ਇਹਨੇ। ਕੱਟੇ ਦਾ ਕੋਈ ਸੀਮਨ ਦਾ ਪਤਾ ਕਿਹੜੇ ਬੁੱਲ ਦਾ ਕਿ ਨਹੀਂ?
ਕੋਹਿਨੂਰ ਆ ਜੀ।
ਕੋਹੀਨੂਰ ਦਾ ਬੱਚਾ ਹੈ।
ਹਾਂਜੀ।
ਜਿਹੜੀਆਂ ਪਹਿਲਾਂ ਦੋ ਝੋਟੀਆਂ ਆਈਆਂ ਉਹ ਵੀ ਕੋਹੀਨੂਰ ਦੀਆਂ ਹੀ ਆਈਆਂ ਕਿ ਉਹ ਹੋਰ ਦੀਆਂ?
ਨਹੀਂ ਜੀ। ਹਾਂ, ਹੋਰ ਦੀਆਂ।
ਠੀਕ ਹੈ। ਸੋ ਇਹ ਦੱਸੋ ਕੋਹੀਨੂਰ ਦਾ ਬੱਚਾ LDF ਵਾਲੇ ਦਾ। ਬੈਠਾ ਜੋ ਕੱਟਾ ਇਹਨੇ ਕੋਹੀਨੂਰ ਬੁੱਲ ਦੇ ਨੂੰ ਜਨਮ ਦਿੱਤਾ। ਸਟਰਾ, ਕਿਉਂਕਿ ਫਾਰਮ ਦਾ ਜਦੋਂ ਕੰਮ ਬਣ ਜੇ ਨਾ ਤੇ ਉਦੋਂ ਗਾਵਾਂ ਦੇ ਸੀਮਨ ਦੀ ਡਿਟੇਲ ਰੱਖਣੀ ਹੁੰਦੀ ਹੈ, ਤੇ ਫਿਰ ਮੱਝਾਂ ਦਾ ਸੀਮਨ ਸਟਰਾ ਵੀ ਸੰਭਾਲੇ ਜਾਂਦੇ ਆ। ਜਦੋਂ ਆਪਾਂ ਬਰੀਡਿੰਗ ਤੇ ਨਹੀਂ ਧਿਆਨ ਦਿੰਦੇ ਉਦੋਂ ਫਿਰ ਸੀਮਨ ਯਾਦ ਨਹੀਂ ਰਹਿੰਦੇ। ਸੋ ਇਹ ਕੋਹੀਨੂਰ ਬੁੱਲ ਦਾ ਬੱਚਾ ਦੋਸਤੋ LDF ਵਾਲੇ ਦਾ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ। ਰਿਕਾਰਡ ਸਾਂਭਿਆ ਹੋਇਆ, ਸਟਰਾ ਇਹਨਾਂ ਕੋਲ ਹੈਗੇ ਆ, ਮਤਲਬ ਉਹ ਡਾਟਾ ਸਾਰਾ ਰਜਿਸਟਰ ਉੱਤੇ ਲਿਖਿਆ ਹੋਇਆ। ਧੰਨਵਾਦ।